ਕੌਣ ਸਨ ਸ੍ਰੀ ਗੁਰੂ ਨਾਭਾ ਦਾਸ ਜੀ? ਸੂਬਾ ਸਰਕਾਰ ਨੇ ਗਜ਼ਟਿਡ ਛੁੱਟੀ ਐਲਾਨ ਕਰਦਿਆਂ ਕਿਉਂ ਸਰਕਾਰੀ ਅਦਾਰਿਆਂ ਵਿੱਚ ਛੁੱਟੀ ਦਾ ਐਲਾਨ ਕੀਤਾ? ਬਹੁਤੀ ਦੁਨੀਆ ਇਹਨਾਂ ਬਾਰੇ ਨਹੀਂ ਜਾਣਦੀ ਤੇ ਅੱਜ ਦੀ ਨੌਜਵਾਨ ਪੀੜ੍ਹੀ ਦੀ ਜੇ ਗੱਲ ਕਰੀਏ ਤਾਂ ਉਹ ਇਹਨਾਂ ਬਾਰੇ ਬਿਲਕੁਲ ਵੀ ਨਹੀਂ ਜਾਣਦੀ। ਆਓ ਜਾਣਦੇ ਹਾਂ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਬਾਰੇ। ਬੇਨਤੀ ਹੈ ਕਿ ਇਸ ਵੀਡੀਓ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਸ੍ਰੀ ਗੁਰੂ ਨਾਭਾ ਦਾਸ ਜੀ ਬਾਰੇ ਪਤਾ ਲੱਗ ਸਕੇ। ਆਓ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਇੱਕ ਮਹਾਨ ਸਾਧਕ, ਲੇਖਕ, ਤਪਸਵੀ, ਪਥ ਪ੍ਰਦਰਸ਼ਕ ਅਤੇ ਮਾਨਵ ਕਲਿਆਣ ਰੁਚੀਆਂ ਦੇ ਸੁਆਮੀ ਸਨ। ਛੋਟੀ ਉਮਰ ਵਿੱਚ ਹੀ ਉਹ ਯੋਗ ਸਿੱਖਿਆ ਲਈ ਆਪਣੇ ਗੁਰੂ ਸਵਾਮੀ ਅਗਰਦੇਵ ਕੋਲ ਚਲੇ ਗਏ। ਸ੍ਰੀ ਗੁਰੂ ਨਾਭਾ ਦਾਸ ਜੀ ਜਾਤੀ ਦੇ ਡੂਮ ਸਨ। ਪੰਜਾਬ ਵਿੱਚ ਆਰੀਆ ਸਮਾਜ ਨੇ ਡੂਮ ਜਾਤੀ ਨੂੰ ਮਹਾਸ਼ਾ ਜਾਤੀ ਦਾ ਨਾਂ ਦਿੱਤਾ ਹੈ। ਇਹਨਾਂ ਦੀ ਪੀੜ੍ਹੀ ਨੂੰ ਹਨੂਮਾਨ ਵੰਸ਼ੀਏ ਜਾਂ ਲਾਗੁਲੀ ਬ੍ਰਾਹਮਣ ਵੀ ਕਹਿੰਦੇ ਹਨ। ਭਾਰਤ ਦੇ ਹਰ ਹਿੱਸੇ ਵਿੱਚ ਇਹ ਲੋਕ ਮੌਜੂਦ ਹਨ। ਸ੍ਰੀ ਗੁਰੂ ਨਾਭਾ ਦਾਸ ਦੀ ਮੁੱਖ ਗੱਦੀ ਸ੍ਰੀ ਕਾਲੇ ਮੁਨੀ ਦੀ ਹੈ, ਜੋ ਰਾਜਸਥਾਨ ਵਿੱਚ ਜੈਪੁਰ ਦੇ ਨਜ਼ਦੀਕ ਹੈ। ਇਤਿਹਾਸ ਦੱਸਦਾ ਹੈ ਕਿ ਸਵਾਮੀ ਅਗਰਦੇਵ ਦੀ ਰਹਿਨਮਾਈ ਵਿੱਚ ਰਹਿ ਕੇ ਨਾਭਾ ਜੀ ਨੇ ਜਿੱਥੇ ਉੱਚ ਸਿੱਖਿਆ ਪ੍ਰਾਪਤ ਕੀਤੀ, ਉੱਥੇ ਉਸ ਸਥਾਨ ਦੀ ਖੂਬ ਸੇਵਾ ਵੀ ਕੀਤੀ। ਇੱਥੇ ਰਹਿ ਕੇ ਉਹਨਾਂ ਨੇ ਸੇਵਾ ਭਾਵ, ਨਿਮਰਤਾ, ਲੇਖਣ, ਤਪੱਸਿਆ ਤੇ ਯੋਗ ਵਿੱਦਿਆ ਹਾਸਲ ਕੀਤੀ, ਜਿਸ ਦੇ ਸਹਿਯੋਗ ਨਾਲ ਉਹਨਾਂ ਦੀ ਸਾਧਨਾ ਅਤੇ ਲੇਖਣੀ ਵਿੱਚ ਕਾਫੀ ਪਰਪੱਕਤਾ ਆਈ। ਇਸ ਦੇ ਫਲਸਰੂਪ ਉਹਨਾਂ ਨੇ ਪੰਜ ਸੌ ਤੇਰਾਂ ਭਗਤਾਂ ਦੇ ਚਰਿੱਤਰ ਲਿਖੇ। ਇਸ ਪੁਸਤਕ ਦੀ ਸ਼ੈਲੀ, ਸ਼ਬਦਾਵਲੀ ਬਹੁਤ ਉੱਚੇ ਦਰਜੇ ਦੀ ਹੈ। ਉਸ ਸਮੇਂ ਇਹ ਪੁਸਤਕ ਬਹੁਤ ਮਸ਼ਹੂਰ ਹੋਈ, ਜੋ ਅੱਜ ਵੀ ਮੌਜੂਦ ਹੈ। ਗੁਰੂ ਨਾਭਾ ਦਾਸ ਦੇ ਗੁਰੂ ਅਗਰਦੇਵ ਉਹ ਪੁਸਤਕ ਲੈ ਕੇ ਬਨਾਰਸ ਗਏ, ਜਿਸ ਉੱਤੇ ਵਿਦਵਾਨਾਂ ਨੇ ਸਮੀਖਿਆ ਕੀਤੀ ਤੇ ਉੱਥੇ ਹੀ ਭਗਤਮਾਲਾ ਪੁਸਤਕ ਨੂੰ ਜਾਰੀ ਕੀਤਾ। ਗੋਸ਼ਟੀਆਂ ਹੋਈਆਂ ਤੇ ਗੁਰੂ ਨਾਭਾ ਦਾਸ ਨੂੰ ਉੱਥੇ ਗੋਸਵਾਮੀ ਦੀ ਪਦਵੀ ਨਾਲ ਸੁਸ਼ੋਭਿਤ ਕੀਤਾ ਗਿਆ। ਇਸ ਪੁਸਤਕ ਦੇ ਸੰਦਰਭ ਵਿੱਚ ਇੱਕ ਬਹੁਤ ਵੱਡਾ ਭੰਡਾਰਾ ਕੀਤਾ ਗਿਆ। ਚੰਦਨ ਦੀ ਲੱਕੜ ਨਾਲ ਭੋਜਨ ਬਣਾਇਆ ਗਿਆ। ਇਸ ਭੰਡਾਰੇ ਵਿੱਚ ਅਨੇਕਾਂ ਵੈਸ਼ਨਵੀ ਸਾਧੂ ਸ਼ਾਮਿਲ ਹੋਏ। ਉਹਨਾਂ ਵਿੱਚ ਗੋਸਵਾਮੀ ਤੁਲਸੀਦਾਸ ਵੀ ਸਨ। ਪੁਸਤਕ ਭਗਤਮਾਲਾ ਬਹੁਤ ਪ੍ਰਸਿੱਧ ਮਸ਼ਹੂਰ ਹੋਈ ਤੇ ਕਈ ਸਾਲ ਇਸ ਦਾ ਪ੍ਰਚਾਰ ਹੁੰਦਾ ਰਿਹਾ। ਮੰਦਰਾਂ ਵਿੱਚ ਇਸ ਪੁਸਤਕ ਵਿੱਚੋਂ ਕਥਾ ਹੁੰਦੀ ਰਹੀ। ਟੀਕਾ ਸ੍ਰੀ ਪ੍ਰਿਆ ਦਾਸ ਅਨੁਸਾਰ ਉਹਨਾਂ ਦਾ ਪਰਮ ਆਗਮਨ ਪੰਦਰਾਂ ਸੌ ਤਰਤਾਲੀ ਈਸਵੀ ਮੰਨਿਆ ਜਾਂਦਾ ਹੈ। ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਦੇ ਵੰਸ਼ਜ ਉਹਨਾਂ ਦੀ ਯਾਦ ਵਿੱਚ ਭਾਰਤ ਭਰ ਵਿੱਚ ਉਹਨਾਂ ਦਾ ਜਨਮ ਦਿਹਾੜਾ ਸ਼ਰਧਾ ਤੇ ਧੂਮ ਨਾਲ ਮਨਾਉਂਦੇ ਹਨ। ਅੱਠ ਅਪ੍ਰੈਲ ਨੂੰ ਉਹਨਾਂ ਦਾ ਜਨਮ ਦਿਹਾੜਾ ਪਿੰਡ ਹੱਲਾ ਚਾਈਆ, ਗੁਰਦਾਸਪੁਰ, ਪੰਜਾਬ ਵਿਖੇ ਸੂਬਾ ਪੱਧਰੀ ਮਨਾਇਆ ਜਾ ਰਿਹਾ ਹੈ।